ਡੱਬਵਾਲੀ ਬਾਰਡਰ ਵੀ ਹੁਣ ਖਨੌਰੀ ਬਾਰਡਰ ਦਾ ਕਰ ਰਿਹਾ ਹੈ ਰੂਪ ਧਾਰਨ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿਸਾਨੀ ਮੰਗਾਂ ਨੂੰ ਲਾਗੂ ਕਰਵਾਉਣ ਲਈ ਜਿੱਥੇ ਕਿ ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਸੰਗਤ ਵੱਲੋਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਡੂਮਵਾਲੀ ਦੇ ਕੋਲ ਹਰਿਆਣਾ ਸਰਕਾਰ ਵੱਲੋਂ ਲਾਏ ਗਏ ਬੈਰੀਕੇਡਾਂ ਕੋਲ ਧਰਨਾ ਦਿੱਤਾ ਜਾ ਰਿਹਾ ਹੈ। ਅੱਜ ਬਾਰਡਰ ਤੇ ਗੱਲਬਾਤ ਕਰਦਿਆਂ ਬੀਕੇਯੂ ਡਕੌਂਦਾ ਦੇ ਜਨਰਲ ਸਕੱਤਰ ਹਰਵਿੰਦਰ ਸਿੰਘ ਕੋਟਲੀ, ਇਕਬਾਲ ਸਿੰਘ ਪਥਰਾਲਾ ਅਤੇ ਪ੍ਰਧਾਨ ਬੰਤਾ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਸਿਰਫ ਸੰਯੁਕਤ ਮੋਰਚੇ ਦੀ ਫੋਨ ਦੀ ਕਾਲ ਦੀ ਉਡੀਕ ਹੈ। ਜਦੋਂ ਵੀ ਉਹਨਾਂ ਨੂੰ ਸੰਯੁਕਤ ਮੋਰਚੇ ਵੱਲੋਂ ਫੋਨ ਕਾਲ ਆਉਂਦੀ ਹੈ ਤਾਂ ਉਹ ਹਰਿਆਣੇ ਵੱਲੋਂ ਲਾਈਆਂ ਗਈਆਂ ਲੋਹੇ ਦੀਆਂ ਪੱਤਰੀਆਂ ਨੂੰ ਤੋੜ ਕੇ ਦਿੱਲੀ ਵੱਲ ਕੂਚ ਕਰਨਗੇ ਅਤੇ ਆਪਣੇ ਹੱਕ ਲੈ ਕੇ ਹੀ ਪਿੱਛੇ ਹਟਣਗੇ।
ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਦਾ ਜੀ ਜੋ ਪ੍ਰੋਗਰਾਮ ਸਾਡਾ ਚੱਲੀ ਜਾਂਦਾ ਇਹ ਬਠਿੰਡਾ ਡੱਬਵਾਲੀ ਜਿਹੜੀ ਮੇਨ ਰੋਡ ਹੈ, ਇਹਨੂੰ ਜਾਮ ਕਰਨ ਦਾ, ਕਿਉਂਕਿ ਜਿਹੜੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨੀ ਦਿੱਲੀ ਗਏ ਸੀ, ਉਸ ਦੀ ਕੇਂਦਰ ਸਰਕਾਰ ਨੇ ਮੰਨੀਆਂ ਮੰਗਾਂ ਇਹ ਮੰਨ ਲਈਆਂ ਸੀ, ਪਰ ਉਹਨੂੰ ਲਾਗੂ ਨਹੀਂ ਕੀਤੀਆਂ। ਅਸਲ ਲਾਗੂ ਕਰਾਉਣ ਦੇ ਲਈ ਜਿਹੜਾ ਹੁਣ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਐ, ਉਹਨਾਂ ਨੇ ਜਦੋਂ ਜਾਣਾ ਚਾਹਿਆ ਹੈ ਤੇ ਇੱਥੋਂ ਦੇ ਹਰਿਆਣੇ ਦੀ ਸਰਕਾਰ ਨੇ ਮਤਲਬ ਉੱਥੇ ਕੰਕਰੀਟਾਂ ਦੇ ਵੱਡੀਆਂ ਵੱਡੀਆਂ ਅੱਗੇ ਕੰਧਾਂ ਕੱਢਤੀਆਂ, ਜਿਹਨਾਂ ਕਾਰਨ ਕਿਸਾਨ ਅੱਗੇ ਨਾ ਵੱਧ ਸਕਣ। ਉੱਥੇ ਲਾਠੀ ਚਾਰਜ ਵੀ ਕੀਤਾ ਹੈ। ਉਸ ਲਾਠੀ ਚਾਰਜ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਅਸੀਂ ਜਿਹੜਾ ਇਹ ਆਪਣਾ ਡੱਬਵਾਲੀ ਬਾਰਡਰ ਹੈ ਇਹ ਚੱਲ ਕੇ ਰੋਕ ਲਿਆ ਤੇ ਕੱਲ੍ਹ ਦਾ ਇੱਥੇ ਇਕੱਠ ਹੈ ਜਿਹੜਾ ਪੂਰਾ ਹੋਣ ਲੱਗ ਗਿਆ। ਅੱਜ ਜਿਹੜਾ ਇਕੱਠ ਹੈ ਉਦੋਂ ਵੀ ਪੂਰਾ ਗਿਆ, ਕਿਉਂਕਿ ਜਿਹੜਾ ਹਰਿਆਣਾ ਦਾ ਇੱਧਰ ਸਾਡੇ ਨਾਲ ਲੱਗਦਾ ਏਰੀਆ ਉਹ ਵੀ ਵੱਡੀ ਪੱਧਰ ਤੇ ਸਾਡੇ ਵਿੱਚ ਸ਼ਾਮਲ ਹੋ ਰਿਹਾ ਹੈ। ਸਾਨੂੰ ਲੱਗਦਾ ਵੀ ਜੇ ਹੁਣ ਇਕੱਠ ਅੱਜ ਸ਼ਾਮ ਤੱਕ, ਕੱਲ੍ਹ ਤੱਕ ਬਹੁਤ ਵੱਡਾ ਇਕੱਠ ਇੱਥੇ ਬਣ ਜਾਣਾ, ਖਨੌਰੀ ਬਾਰਡਰ ਹੀ ਬਣ ਜਾਣਾ ਦੂਜਾ ਇੱਥੇ। ਪਰ ਜੇ ਉੱਥੇ ਜੋ ਅੱਗੇ ਚੱਲਦਾ ਸਾਡਾ ਵੀ ਇੱਥੇ ਕਈਆਂ ਆਖਿਆ ਕੀ ਕਰੋਗੇ, ਜੋ ਸਾਨੂੰ ਸੂਬਾ ਕਮੇਟੀ ਦੀ ਕਾਲ ਆਉਂਦੀ ਹੈ ਵੀ ਅੱਗੇ ਵਧਣਾ ਹੈ ਕਿ ਕੀ ਕਰਨਾ ਹੈ, ਹਰ ਹਾਲ ਤੋਂ ਸੂਬਾ ਕਮੇਟੀ ਦੀ ਕਾਲ ਤੇ ਪੂਰੇ ਉਤਰਾਂਗੇ। ਪਰ ਜੇ ਉੱਥੇ ਖਨੌਰੀ ਦੇ ਅੱਜ ਉਹ ਮੀਟਿੰਗ ਚੱਲਦੀ ਹੈ, ਕਦੇ ਸਰਕਾਰ ਮੀਟਿੰਗਾਂ ਰੱਖ ਲੈਂਦੀ ਹੈ, ਕਦੇ ਅੱਗੇ ਵਧਣ ਤੋਂ ਰੋਕ ਲੈਂਦੀ ਹੈ, ਢੰਗ ਬਣਾਈ ਜਾਂਦੀ ਹੈ। ਪਰ ਜੇ ਅੱਜ ਵੀ ਉੱਥੇ ਕੋਈ ਉਹ ਜੀ ਹਲਚਲ ਹੋਈ ਕਿਸਾਨਾਂ ਦੇ ਉੱਤੇ, ਜੇ ਕਿਸਾਨ ਉੱਧਰੋਂ ਵਧੇ ਤਾਂ ਨਾਲ ਦੀ ਨਾਲ ਅਸੀਂ ਵੀ ਇੱਧਰੋਂ ਇੱਥੇ ਆਹੀ ਬਾਰਡਰ ਤੋੜ ਕੇ ਭਲਾ ਗਿਣਤੀ ਵੱਧ ਹੋਵੇ ਭਲਾ ਘੱਟ ਹੋਵੇ, ਹਰ ਹਾਲਤ ਕੇ ਅੱਗੇ ਵਧਾਂਗੇ। ਗਾਂਹ ਉਹ ਸਰਕਾਰ ਦਾ ਫੈਸਲਾ ਵੀ ਉਹਨਾਂ ਨੇ ਕੀ ਕਰਨਾ ਹੈ।
ਜੇ ਅਸੀਂ ਕੱਲ੍ਹ ਤੋਂ ਲਾਇਆ, ਹੁਣ ਸਾਡੀ ਦਿਨੋਂ ਦਿਨ ਇੱਥੇ ਜਿਹੜੀ ਗਿਣਤੀ ਹੈ ਇਹ ਵੱਧਦੀ ਜਾਊਗੀ। ਜਦੋਂ ਵੀ ਸਾਡੀ ਸੰਯੁਕਤ ਮੋਰਚੇ ਦੀ ਕਾਲ ਆਉਂਦੀ ਹੈ ਉਦੋਂ ਨੂੰ ਸਾਡੀ ਗਿਣਤੀ ਅਸੀਂ ਇੱਥੇ ਪੂਰੀ ਕਰ ਲਾਂਗੇ। ਅਸੀਂ ਹਰ ਹਾਲਤ ਦੇ ਵਿੱਚ ਇਹਨੂੰ ਕਾਲ ਆਉਣ ਦੇ ਵਿੱਚ ਇਹ ਬਾਰਡਰ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ ਹਰ ਹਾਲਤ ਦੇ ਵਿੱਚ।
ਵਾਲੀ ਦੀ ਤੇ ਬਠਿੰਡਾ ਜ਼ਿਲ੍ਹੇ ਦੀ ਹੱਦ ਤੇ ਲੱਗਿਆ ਜੀ, ਆਪਣੇ ਤੇ ਪੰਜਾਬ ਦੀ ਹੱਦ ਤੇ ਲੱਗਿਆ। ਇਹ ਕੀ ਕਹਿਣਾ ਜੀ, ਸਾਨੂੰ ਜਿੰਨਾ ਵੀ ਸਾਡੇ ਜ਼ੋਰ ਲੱਗਿਆ ਲਾਵਾਂਗੇ ਤੇ ਬੰਦੇ ਵੱਧ ਤੋਂ ਵੱਧ ਸਾਡੇ ਜੁੜੀ ਦੇ ਨਾਲ, ਤੇ ਜਦੋਂ ਉੱਤੋਂ ਕਾਲ ਆਊਗੀ ਸਾਨੂੰ ਉਦੋਂ ਬਾਰਡਰ ਭੰਨ ਕੇ ਅਸੀਂ ਹਰਿਆਣੇ ਦਿੱਲੀ ਵੱਲ ਨੂੰ ਕੂਚ ਕਰਨਾ ਹੀ ਕਰਨਾ।